ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਅਲੀਸ਼ੇਰ ਵਿੱਚ ਪੇਂਟ ਦਾ ਕੰਮ ਕਰਨ ਵਾਲਾ ਚਿੰਦਾ ਨਾਂ ਦਾ ਇੱਕ ਆਦਮੀ ਕੁਝ ਦਿਨ ਪਹਿਲਾਂ ਜ਼ਹਿਰੀਲੀ ਦਵਾਈ ਪੀ ਗਿਆ ਸੀ ਅਤੇ ਬੀਤੇ ਦਿਨ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਦੌਰਾਨ ਉਸ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਉਹ ਪਿੰਡ ਦੇ ਹੀ ਇੱਕ ਪਿਓ ਪੁੱਤ ਤੇ ਇਲਜ਼ਾਮ ਲਾ ਰਿਹਾ ਸੀ ਕਿ ਉਹ ਉਸ ਨੂੰ ਨਾਜਾਇਜ਼ ਤੰਗ ਕਰਦੇ ਨੇ। ਛਿੰਦੇ ਨੇ ਦੱਸਿਆ ਕਿ ਉਹ ਕਿਸੇ ਦੇ ਉਹਨੇ ਪੈਸੇ ਦੇਣੇ ਸੀ, ਪਰ ਉਹ ਪਿਓ ਪੁੱਤ ਦਾ ਉਹਨਾਂ ਪੈਸਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਫਿਰ ਵੀ ਉਹ ਉਸ ਦੇ ਮਾਲਿਕ ਦੀ ਦੁਕਾਨ ਤੇ ਆ ਕੇ ਉਸ ਨੂੰ ਸਭ ਦੇ ਸਾਹਮਣੇ ਜਲੀਲ ਕਰ ਗਏ, ਜਿਸ ਤੋਂ ਦੁਖੀ ਹੋ ਕੇ ਉਸਨੇ ਇਹ ਕਦਮ ਚੁੱਕ ਲਿਆ। ਉੱਥੇ ਹੀ ਛਿੰਦੇ ਦੇ ਬੇਟੇ ਲਵ ਅਤੇ ਪਤਨੀ ਅੰਜੂ ਨੇ ਦੱਸਿਆ ਕਿ ਪਿੰਡ ਦੇ ਹੀ ਦੋ ਵਿਅਕਤੀ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕਰਦੇ ਸਨ ਤੇ ਝੂਠੇ ਕੇਸ ਵਿੱਚ ਫਸਾਉਣ ਦੀਆਂ ਧਮਕੀਆਂ ਦਿੰਦੇ ਸਨ। ਇਸ ਕਰਕੇ ਉਹ ਮਾਨਸਿਕ ਤੌਰ ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਿਆ ਸੀ। ਬੀਤੇ ਦਿਨ ਉਸ ਨੇ ਜ਼ਹਿਰੀਲੀ ਦਵਾਈ ਪੀ ਲਈ। ਪਹਿਲਾਂ ਉਸ ਨੂੰ ਸਰਕਾਰੀ ਹਸਪਤਾਲ ਲਾਇਆ ਗਿਆ, ਫਿਰ ਨਿੱਜੀ ਹਸਪਤਾਲ, ਪਰ ਜਦੋਂ ਹਾਲਤ ਹੋਰ ਵਿਗੜ ਗਈ ਤਾਂ ਲੁਧਿਆਣਾ ਲੈ ਕੇ ਜਾਣ ਲੱਗੇ। ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ। ਪਰਿਵਾਰ ਦਾ ਕਹਿਣਾ ਹੈ ਕਿ ਮਰਨ ਤੋਂ ਪਹਿਲਾਂ ਛਿੰਦੇ ਨੇ ਸਾਰਾ ਹਾਲ ਖੁਦ ਦੱਸਿਆ ਸੀ ਅਤੇ ਉਹ ਦੀ ਰਿਕਾਰਡਿੰਗ ਵੀ ਹੁਣ ਵਾਇਰਲ ਹੋ ਚੁੱਕੀ ਹੈ। ਇਸ ਮਾਮਲੇ ਵਿੱਚ ਚੌਕੀ ਇੰਚਾਰਜ ਸਤਿੰਦਰ ਸਿੰਘ ਨੇ ਦੱਸਿਆ ਕਿ ਕੁਝ ਦਿਨਾਂ ਪਹਿਲਾਂ ਪਿੰਡ ਅਲੀਸ਼ੇਰ ਦੇ ਰਹਿਣ ਵਾਲੇ ਛਿੰਦੇ ਵੱਲੋਂ ਜ਼ਹਿਰੀਲੀ ਦਵਾਈ ਖਾਧੀ ਗਈ ਸੀ। ਉਸ ਦੇ ਬਿਆਨ ਸਰਕਾਰੀ ਹਸਪਤਾਲ ਵਿੱਚ ਲਏ ਗਏ ਸਨ। ਹੁਣ ਉਸ ਦੀ ਮੌਤ ਹੋ ਗਈ ਹੈ। ਪਰਿਵਾਰਿਕ ਮੈਂਬਰਾਂ ਦੇ ਬਿਆਨ ਲੈ ਕੇ ਜਾਂਚ ਕੀਤੀ ਜਾਏਗੀ ਅਤੇ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਹੈ ਤਾਂ ਕਾਨੂੰਨ ਅਨੁਸਾਰ ਕਾਰਵਾਈ ਹੋਵੇਗੀ।
ਇਹਨਾਂ ਨਾਲ ਸੁੱਤਾ ਆ। ਇਹਨਾਂ ਦੇ ਬੰਦੇ ਮਗਰ ਲਾਏ, ਬੜੇ ਚਿਰ ਦੇ 5 ਮਹੀਨੇ ਹੋ ਗਏ, ਟੌਰਚਰ ਕਰਦੇ ਰਹਿੰਦੇ ਆ, ਗਾਲਾਂ ਕੱਢਦੇ ਰਹਿੰਦੇ ਆ। ਪਰਿਵਾਰ ਮਾਰ ਦਿੰਦਾ ਆ, ਕਰਦੇ ਰਹਿੰਦੇ ਆ ਕੰਮ। ਕੱਲ੍ਹ ਇਹਨਾਂ ਦੇ ਮੈਂ ਘਰ ਗਿਆ ਤੇ ਇਹਨਾਂ ਦੇ ਘਰ ਕਹਿ ਗਿਆ ਤੇ ਉੱਥੇ ਕਹਿੰਦੇ ਸਾਨੂੰ ਬੰਦੇ ਇਕੱਠੇ ਕਰਨੇ ਆ ਤੇ ਤੂੰ ਬੰਦਾ ਚਾਹੀਦਾ ਸਾਨੂੰ। ਬੰਦੇ ਦੇ ਤੇ ਰਿਸ਼ਤੇਦਾਰ ਹੀ ਤੇ ਬੰਦੇ ਮੈਂ ਕਿੱਥੋਂ ਲਿਆ ਕੇ ਦੇਵਾਂ?
ਜਿੱਦਣ ਤੁਸੀਂ ਇਹ ਕੰਮ ਕੀਤਾ, ਉਦਣ ਕੀ ਗੱਲ ਹੋਈ?
ਉਸ ਦਿਨ ਇਹੋ ਗੱਲ ਹੋਈ।
ਉਦਣ ਕਿੱਥੇ ਆਏ ਸੀ ਤੁਹਾਡੇ ਕੋਲ?
ਕੰਮ ਤੇ, ਦੁਕਾਨ ਤੇ।
ਜਗੀਰੇ ਕੀ ਦੁਕਾਨ ਤੇ?
ਉਹ ਕਹਿੰਦੇ ਵੀ ਘਰ ਆ, ਅੱਠ ਦਾ, 8:30 ਹਜ਼ਾਰ, 7:30 ਹਜ਼ਾਰ, 7 ਵਜੇ ਆ ਜਾ। ਬੰਦੇ ਦਾ ਕੰਮ ਕਰੀਏ।
ਠੀਕ ਹੈ, ਤੇ ਇਹ ਕਰਕੇ ਤੁਸੀਂ ਇਹ ਕੰਮ ਕੀਤਾ?
ਮੈਂ ਘਰ ਆਇਆ ਹਾਂ, ਮੈਂ ਪਾਈਆ ਕਤਾਰੀ ਕੀਤੀ ਸੀ। ਘਰ ਦੇ ਕਹਿੰਦੇ ਵੀ ਮੈਂ ਤਾਂ ਕੀਤੀ ਆ, ਮੈਂ ਕੀਤਾ ਕੰਮ।
ਮੇਰਾ ਨਾਮ ਰਾਹੁਲ ਹੈ, ਮੈਂ ਉਹਨਾਂ ਦਾ ਬੇਟਾ ਲੱਗਦਾ ਹਾਂ। ਗੱਲਬਾਤ ਸਰ, ਮਤਲਬ ਕੰਮ ਤੇ ਡੈਡੀ ਕੰਮ ਤੇ ਗਏ ਸੀ।
ਕੀ ਕੰਮ ਕਰਦੇ?
ਡੈਡੀ ਪੇਂਟ ਦਾ ਕੰਮ ਕਰਦੇ ਸੀ।
ਤੇ ਦੋ ਬੰਦੇ ਸੀ ਪਹਿਲਾਂ, ਉਹ ਘਰ ਆਏ ਡੈਡੀ ਨੂੰ ਪੁੱਛਣ ਤੇ ਫਿਰ ਉਹ ਕੰਮ ਤੇ ਉਹਦੇ ਮਗਰ ਗਏ ਤੇ ਉਹਨਾਂ ਨੂੰ ਵਾਹਵਾ ਟੌਰਚਰ ਕੀਤਾ ਵੀ ਧਮਕੀਆਂ ਧਮਕੀਆਂ ਦਿੱਤੀਆਂ ਵੀ ਤੇਰੇ ਨਿਆਣੇ ਨੂੰ ਕੁਛ ਕਰ ਦਾਂਗੇ ਜਾਂ ਇੱਦਾਂ ਵਾ ਤੇ ਪੈਸੇ ਵਾਪਸ ਦੇ ਦੇ ਉਹਨਾਂ ਦੇ। ਸਰ, ਪੈਸੇ ਕਿਸੇ ਦੇ ਦੇਣੇ ਸੀ, ਉਹਨਾਂ ਦਾ ਮਾਮਲਾ ਪਤਾ ਨਹੀਂ ਇਹਦੇ ਵਿੱਚ ਕੀ ਸੀ। ਤੇ ਸਰ, ਉੱਦਣ ਨਾ ਜਿੱਦਣ ਇਹ ਕੰਮ ਹੋਇਆ, ਉੱਦਣ ਜ਼ਿਆਦਾ ਟੌਰਚਰ ਕੀਤਾ ਉਹਨਾਂ ਨੇ, ਜ਼ਿਆਦਾ ਧਮਕਾਇਆ ਡੈਡੀ ਨੂੰ। ਤੇ ਉੱਦਣ ਦਾ ਡੈਡੀ ਨੇ ਇਹੋ ਇਹੋ ਡਿਪਰੈਸ਼ਨ 'ਚ ਆ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨਾ ਗੁਰਦਾਸਪੁਰ ਖੜਿਆ, ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ, ਤਾਂ ਬਾਅਦ 'ਚ ਉਹਨਾਂ ਨੇ ਉੱਥੋਂ ਵੀ ਰੈਫਰ ਕਰਤਾ, ਬਾਅਦ 'ਚ ਅੰਮ੍ਰਿਤਸਰ ਖੜਿਆ, ਤਾਂ ਉੱਥੇ ਵੀ ਬਾਅਦ 'ਚ ਉਹਨਾਂ ਨੇ 4-5 ਦਿਨ ਰੱਖਿਆ, ਉੱਥੋਂ ਵੀ ਰੈਫਰ ਕਰਤਾ। ਫਿਰ ਹਾਲਤ ਮਰੀਜ਼ ਸੀਰੀਅਸ ਹੋ ਗਈ ਸੀ। ਬਾਅਦ 'ਚ ਆਪਾਂ ਨਾ ਚੰਡੀਗੜ੍ਹ ਖੜਨ ਲੱਗੇ ਸੀ ਕਿ ਮਰੀਜ਼ ਦੀ ਹਾਲਤ ਸੀਰੀਅਸ ਸੀ। ਬਾਅਦ 'ਚ ਚੰਡੀਗੜ੍ਹ ਖੜਨ ਲੱਗੇ ਤੇ ਚੰਡੀਗੜ੍ਹ ਜਾਂਦੇ ਜਾਂਦੇ ਮਰੀਜ਼ ਦੀ ਡੈਥ ਹੋ ਗਈ ਹੈ। ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੇ ਸਾਨੂੰ ਕਿਹਾ ਵਾ ਵੀ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ, ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਡੇ ਤੇ ਬੀਤ ਗਈ ਹੈ, ਕੱਲ੍ਹ ਨੂੰ ਕਿਸੇ ਹੋਰ ਤੇ ਨਾ ਬੀਤੇ। ਤੁਹਾਨੂੰ ਪੁਲਿਸ ਨੂੰ ਇਹੋ ਮਿਹਰਬਾਨੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾਂ ਅੰਜੂ ਆ, ਮੇਰਾ ਪਿੰਡ ਅਲੀ ਸ਼ੇਰ ਵਾ ਤੇ ਉਹਦਾ ਨਾਂ ਸਿੰਦਾ ਸੀ। ਉਹਨਾਂ ਨਾਲ ਗੱਲਬਾਤ ਇਹ ਹੋਈ ਕਿ ਉਹਨੂੰ ਦੋ ਬੰਦੇ ਟੌਰਚਰ ਕਰਦੇ ਸੀ, ਉਹਨੂੰ ਬੜਾ ਪਰੇਸ਼ਾਨ ਕਰਦੇ ਸੀ। 3 ਸਾਲ ਹੋ ਗਏ ਉਹਨੂੰ ਇੱਦਾਂ ਕਰਦੇ ਨੂੰ। ਇਹਦੇ ਵਿੱਚ ਸਾਨੂੰ ਨਹੀਂ ਪਤਾ ਕਿਉਂ ਕਰਦੇ ਸੀ ਤੇ ਕਿਉਂ ਨਹੀਂ। ਤੇ ਇਹ ਉੱਦਣ ਉਹਨਾਂ ਨੂੰ ਬਹੁਤਾ ਹੀ ਦਬਾ ਦਿੱਤਾ ਸੀ ਉਹਨਾਂ, ਤੇ ਉਹਨਾਂ ਫਿਰ ਪਤਾ ਨਹੀਂ ਉੱਥੋਂ ਹੀ ਦਵਾਈ ਖਾ ਲਈ। ਜਦੋਂ ਘਰ ਆਏ ਤੇ ਉਦੋਂ ਮੈਂ ਉਹਨਾਂ ਨੂੰ ਵੇਖਿਆ ਮੂੰਹ ਤੇ ਉਹਨਾਂ ਦਾ ਮੂੰਹ 'ਚ ਦਵਾਈ ਆਉਣ ਡਈ ਸੀ। ਫਿਰ ਮੈਂ ਉਹਨਾਂ ਕੋਲ ਉਲਟੀਆਂ ਵੀ ਕਰਾਈਆਂ, ਉਲਟੀਆਂ ਨਹੀਂ ਉਹਨਾਂ ਕੀਤੀਆਂ। ਫਿਰ ਇੱਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹੋਸਪਿਟਲ ਲੈ ਗਈ। ਫਿਰ ਆਪਾਂ ਬੜਾ ਇਲਾਜ ਕਰਾਇਆ, ਫਿਰ ਵੀ ਉਹ ਨਹੀਂ ਬਚੇ। ਫਿਰ ਵੀ ਮੇਰੇ ਬੱਚਿਆਂ ਨੂੰ ਛੱਡ ਕੇ ਚਲ ਗਏ ਉਹ।
ਕਿੰਨੀ ਉਮਰ ਸੀ ਉਹਨਾਂ ਦੀ?
50 ਸਾਲਾਂ ਦੀ। ਪੁਲਿਸ ਵਾਲਿਆਂ ਨੂੰ ਅਸੀਂ ਰਿਪੋਰਟ ਦੇ ਦਿੱਤੀ ਦੀ ਆ। ਉਹਨਾਂ ਨੂੰ ਅਸੀਂ ਕਿਹਾ ਵੀ ਸਾਡੀ ਜਾਂਚ ਉਹ ਕਰੋ, ਸਾਨੂੰ ਇਨਸਾਫੀ ਮਿਲਣੀ ਚਾਹੀਦੀ ਹੈ।
ਦੇਖੋ ਜੀ, ਮਿਤੀ 16/10/25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ, ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ, ਜਿਹਨੇ ਕਿ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾ ਲਈ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ, ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ। ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਹੈ, ਇਹ ਛਿੰਦਾ ਮਸੀਹ ਦੀ ਜਿਹੜੀ ਉਹ ਡੈਥ ਹੋ ਗਈ ਹੈ। ਤੇ ਇਸ ਸੰਬੰਧੀ ਅਸੀਂ ਜਿਹੜਾ ਮ੍ਰਿਤਕ ਹੈ ਛਿੰਦਾ ਮਸੀਹ, ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਜ਼ ਪਰ ਲਾ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਉਂਦੇ ਹਾਂ ਜੀ।